ਜੀ। Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਲੱਗੇ ਵੀਡੀਓ ਬਣਾਉਣ। ਬਾਈ ਕੋਲ ਦੋ ਝੋਟੀਆਂ ਵੱਡੀਆਂ ਬ੍ਰਾਂਡ ਤੇ ਇੱਕ ਜਰਸੀ ਵੈੜ ਤੇ ਸੋ ਗੱਬਣੇ ਆ, ਦੋ ਚਾਰ ਦਿਨ ਖੜਦੀ ਆ ਵਧੀਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ,
ਕੀ ਹਾਲ ਜੀ?
ਹਾਂ,
ਬੜੀ ਕਿਰਪਾ ਜੀ।
ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ, ਠੀਕ ਠਾਕ।
ਹਾਂਜੀ ਹਾਂਜੀ,
ਹੋਰ ਬਾਬਾ ਜੀ, ਹੋਰ ਟਿੰਗ ਸਾਹਿਬ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਦੀ। ਹਾਂਜੀ ਹਾਂਜੀ
ਹਾਂ, ਵਧੀਆ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਵੇਖਦੇ ਆ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ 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 ਹਾਂਜੀ,
ਤੇ ਜਾਨਵਰ ਵੀਰ ਜੀ, ਆਪਣੇ ਕੋਲ ਇੱਕ ਵੀਡੀਓ ਮਿਸ ਹੋਈ, ਚਾਰ ਪੰਜ ਜਾਨਵਰ ਹੈਗੇ ਸੀ ਕੱਲ, ਤੇ ਉਹ ਭਰਾ ਵਿੱਚ ਫਿਰ ਕੱਲ ਘਰ ਆ ਗਏ।
ਠੀਕ ਹੈ, ਠੀਕ ਹੈ ਬਾਈ ਜੀ।
ਚਾਰ ਝੋਟੀਆਂ ਚੰਗੀਆਂ ਸੀ ਤੇ ਬਰਨਾਲਿਓਂ ਆਏ ਵੀਰ ਤੇ ਉਹਨਾਂ ਖੜੀਆਂ ਰਾਤ ਰਹਿ ਗਏ।
ਠੀਕ, ਹਾਂਜੀ, ਠੀਕ ਹੈ ਬਾਈ ਜੀ।
ਆਪਣੇ ਕੋਲ ਝੋਟੀਆਂ ਚਾਰ ਚੰਗੀਆਂ ਵੱਡੀਆਂ ਖੜੀਆਂ
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਹਾਂਜੀ
ਤੇ ਦੋ ਝੋਟੀਆਂ ਪਟਿਆਲੇ ਘੱਲੀਆਂ ਜੇ।
ਹਾਂਜੀ,
ਤੇ ਆਪਣੇ ਕੋਲ ਅੱਜ ਵੀ ਤਿੰਨ ਕੁ ਜਾਨਵਰ ਬਹੁਤ ਜ਼ਿਆਦਾ ਚੋਟੀ ਦੇ ਆ ਤੇ ਕੁਆਲਿਟੀ ਵਾਲੇ,
ਠੀਕ ਹੈ ਬਾਈ ਜੀ।
ਇੱਕ
ਚੰਗੀ ਵਛੀ।
ਕੁਆਲਿਟੀ ਹੈ, ਠੀਕ ਠੀਕ ਹੈ
ਵੈੜ ਆ ਤੇ ਦੋ ਮਈਆਂ।
ਹਾਂ, ਤੇ ਪਹਿਲੋਂ ਇਰਾਦਾ ਸੀ ਵੀ ਦੋ ਤਿੰਨ ਹੋਰ ਲੈ ਆਈਏ, ਤੇ
ਬਾਈ ਜੀ। ਹਾਂਜੀ,
ਇਹ ਵੀਡੀਓ ਪਾਈ ਅਸੀਂ ਪਾਈ ਦੇ।
ਫੇਰ ਅਸੀਂ ਪਾ ਹੀ ਦਿੰਨੇ, ਚਲੋ ਕੋਈ ਵਿਹਲੇ ਹਾਂ ਤੇ ਪਾ ਦਈਏ।
ਠੀਕ, ਚਲੋ ਚਲੋ ਬਾਈ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਵਛੀ ਆ
ਇਹ ਜਰਸੀ ਵੈੜ ਚ
ਜਰਸੀ।
ਵੀਰ। ਇੱਕ ਤੇ ਇੱਕ ਇੱਕ ਖੂਬੀ ਇਹ ਚ ਮੇਨ ਆ, ਇੱਕ ਤੇ ਜਰਸੀਆਂ ਬੜੀਆਂ ਲੋਕਾਂ ਵੇਖੀਆਂ,
ਹਾਂਜੀ ਹਾਂਜੀ,
ਵੇਖੀਆਂ ਵੇਖੀਆਂ
ਝੁੰਗੀ ਝੁੰਗੀ ਜਰਸੀ ਪਹਿਲੀ ਆ,
ਝੁੰਗੀ ਜਰਸੀ ਹੈਗੀ ਆ।
ਪਹਿਲੀ
ਝੁੰਗੀ ਜਰਸੀ ਪਹਿਲੀ ਆ, ਝੁੰਗੀ ਆ ਨਾਲ
ਠੀਕ ਆ,
ਕਦੀ ਵੇਖੀ ਨਹੀਂ ਆਪਾਂ, ਪਹਿਲੀ ਵਾਰ
ਠੀਕ ਹੈ ਬਾਈ।
ਪਿਓਰ, ਮੋਟੀ ਅੱਖ।
ਵੇਖੀ। ਵੀਡੀਓ ਲੋਕਾਂ ਬੜੀ ਪਾਉਂਦੇ ਵੀਰ।
ਇਹ ਵੇਖੋ ਵੀਰ ਜੀ, ਅੱਠ ਆ ਵੀ
ਮੋਟੀ ਅੱਖ ਤੇ ਕੋਈ ਮਾਰਦੀ ਮੂਰੀ ਠੰਡੀ ਠੰਡੀ।
ਨਾ ਨਾ,
ਇੱਥੋਂ ਕਾਲੀ, ਆਹ ਕਾਲੀ, ਸਿੰਗ ਕਾਲੇ, ਖੋੜ ਕਾਲੇ, ਪੂਛ ਕਾਲੀ, ਤੂੰ ਕਾਲੀ, ਇਹ ਪੱਕੀਆਂ ਨਿਸ਼ਾਨੀਆਂ ਇਹ ਜਰਸੀ ਦੀਆਂ ਹੁੰਦੀਆਂ ਅਸਲ 'ਚ।
ਠੀਕ ਹੈ, ਠੀਕ ਹੈ ਬਾਈ। ਤੋਰੋ।
ਹਾਂ,
ਤੇ ਹੋਰ ਤੇ ਆਹ ਵੇਖੋ ਥੱਲੇ ਕੀ ਲਾਇਆ ਜਗਾੜ।
ਵੇਖੋ ਜਗਾੜ ਤੇ ਕਹਿੰਦਾ ਭੈਣ ਆ ਲਾਇਆ ਹੁੰਦਾ ਵੀ।
ਜੇ ਵੀ ਸੂਈ ਹੁੰਦੀ ਨਾ, ਫੇਰ ਜੇ ਸੂਈ ਹੁੰਦੀ ਫੇਰ ਆਖਣਾ ਸੀ ਟਾਈਮ ਲੱਗਾ।
ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ ਬਾਈ, ਸਹੀ ਗੱਲ, ਬਿਲਕੁਲ ਸਹੀ ਗੱਲ ਆ।
ਇਹ ਵਛੀ ਅਸਲੀ ਨਸਲ ਆ। ਆ ਵੇਖ ਕੀ ਜਗਾੜ ਲੱਗਾ, ਪੂਰੀ ਤਿਆਰ ਹੈ ਬਿਲਕੁਲ।
ਪੂਰੀ ਵੱਛੀ ਤਿਆਰ ਆ, ਇੱਕ ਦੋ ਚਾਰ ਦਿਨ ਹੀ ਖੜਦੀ ਠੰਡੀ।
ਦੇਖੋ ਵੀਰ ਜੀ, ਥਾਂ ਤੁਹਾਨੂੰ ਵਿਖਾਓ, ਥਾਂ ਤੁਹਾਨੂੰ ਵਿਖਾਓ, ਥਾਂ ਤੁਹਾਨੂੰ ਵਿਖਾਓ ਵੱਛੀ ਦਾ।
ਤੇ ਵੇਖੋ ਤੇ ਥਾਣੇ ਵੇਖੋ, ਕਰੋ ਚੈੱਕ, ਪੂਰੀ
ਥਾਂ ਵੇਖੋ ਕੀ ਲੱਗਾ ਵੱਛੀ ਨੂੰ, ਵੇਖੋ ਥਾਂ ਕੀ ਲੱਗਾ।
ਉਹ ਵੀਰਾਂ ਦੇ ਵੀ ਪਹਿਲੇ ਸੂਏ ਇਹਨੇ ਵੀ ਜੀ ਪੰਦਰਾਂ ਸੋਲਾਂ ਕਿਲੋ ਮਜੇ ਨਾਲ ਦੁੱਧ ਕੀਤਾ ਵਾ।
ਕੁਆਲਿਟੀ ਵੱਡੀ। ਹਾਂਜੀ, ਠੀਕ ਹੈ ਬਾਈ ਜੀ,
ਤੇ ਇੱਕ ਦੂਜਾ ਸੂਆ ਅਸੀਂ ਤੀਜੇ ਕਹਿੰਦੇ ਆ ਭਾਈ, ਦੂਜੇ ਸੂਏ ਆਂਦੇ।
ਠੀਕ ਜੀ।
ਦੂਜਾ ਸੂਆ, ਦੁੱਧ ਸਤਾਰਾਂ ਅਠਾਰਾਂ ਕਿਲੋ ਵਧੀਆ ਦੁੱਧ ਕੱਢੂਗੀ, ਜਿਹੜੀ ਗੱਲ ਆ ਵਛੀ।
ਹਾਂਜੀ ਹਾਂਜੀ,
ਪਰ ਜਿਹੜਾ ਇਹਨੂੰ ਲੱਗੀਆਂ ਨਾ ਕੁਆਲਟੀਆਂ, ਜੋ ਬ੍ਰਾਂਡ ਲੱਗਾ ਇਹਨੂੰ, ਉਹ ਇਹਨੂੰ ਲੱਗਾ, ਜਿਹੜੀ ਗੱਲ ਆ।
ਹਾਂ, ਬ੍ਰਾਂਡ ਲਗਾ। ਸਹੀ ਗੱਲ ਬਾਈ, ਸਹੀ ਗੱਲ, ਠੀਕ ਹੈ।
ਥਣ ਚੰਗਾ, ਅੱਖ ਚੰਗੀ, ਕੰਨ ਚੰਗਾ, ਸਿੰਗ ਚੰਗਾ, ਵੇਖ ਵਛੀ ਸਾਰੇ ਬੰਨੇ ਪੂਰੀ ਹੈ,
ਹਾਂਜੀ, ਸਹੀ ਗੱਲ ਜੀ। ਠੀਕ ਹੈ ਬਾਈ ਜੀ,
ਬਹੁਤ ਠੰਡੀ ਧੀਰੀ ਆ,
ਲੈ ਜਾਓ। ਤੇ ਕੀ ਮੁੱਲ ਬਾਈ ਜੀ ਇਹਦਾ?
ਬਹੁਤ ਜ਼ਿਆਦਾ ਚੰਗੀ ਵਛੀ ਵੀਰ, ਠੰਡੀ
ਬੜੀ ਵੈੜ ਵੀ ਵਧੀਆ ਦੂਜਾ ਸੂਆ ਦੇ
ਪੂਰੀ ਠੰਡੀ,
ਚੰਗਾ ਸੀਲ ਵਰਗੀ ਵਛੀ ਹੈ।
ਦੂਜੇ ਸਾਲ ਸੁਣਾ ਹੀ ਨਹੀਂ ਅਣਕਾਂ
ਥਣ ਵੇਖੋ ਕੀ ਲੱਗਾ,
ਪੂਰੇ ਥੱਲਿਓ ਪੂਰੇ ਫੁੱਟਬਾਲ ਬਣਾਏ, ਪੰਡਾਂ ਪਾਈਆਂ ਤੇ।
ਆ ਪੰਡਾ ਹੀ ਪਾਈਆਂ ਹੈਗੇ।
ਸਹੀ ਗੱਲ ਬਾਈ ਜੀ,
ਨਸਲ ਕੁਆਲਿਟੀ ਬੜੀ ਵੀਰ ਜੀ।
ਗਾੜੀ ਵਾਲਾ ਚੱਡਾ ਆਇਆ ਹੋਇਆ ਜਾਨਵਰ ਵੀਰ।
ਨਸਲ ਸਹੀ ਗੱਲ।
ਨਹੀਂ
ਦੁੱਧ ਮੈਂ ਹਾਂ
ਹਾਂਜੀ,
ਵੀਡੀਓ ਵੀਰ ਭਾਵੇਂ ਦਿਹਾੜੀ ਲੇਟ ਪਾਈਏ,
ਵੀਹ ਕਿਲੋ ਵੱਛੀ ਭਰੂਗੀ, ਦੁੱਧ ਵੀਹ ਕਿਲੋ ਭਰੂ ਵੱਛੀਆਂ ਦਾ।
ਠੀਕ ਹੈ ਬਾਈ ਜੀ,
ਵੀਡੀਓ ਭਾਵੇਂ ਦਿਹਾੜੀ ਲੇਟ ਪਾਈ ਆ, ਸਾਡੀ ਵੀਡੀਓ ਹਰ ਇੱਕ ਬੰਬ ਪੀਸ ਹੁੰਦਾ।
ਠੀਕ ਹੈ ਬਾਈ, ਠੀਕ,
ਹੂੰ ਜਦੋਂ ਜਦੋਂ ਦਾ ਬ੍ਰਾਂਡ ਵੇਖੋ
ਬ੍ਰਾਂਡ ਬ੍ਰਾਂਡ
ਸਹੀ ਗੱਲ, ਸਹੀ ਗੱਲ। ਤੇ ਕੀ ਮੁੱਲ ਬਾਈ ਜੀ ਫਿਰ?
ਉਹ ਗੱਲ ਨਹੀਂ
ਇਹ ਬ੍ਰਾਂਡ ਕੱਪੜਾ ਹੁੰਦਾ ਹੈ ਚੈਨਲ ਤੇ ਵਧੀਆ।
ਵੀਰ ਜੀ। ਉਹਦਾ ਵੱਛੀ ਦਾ ਰੇਟ ਸੱਠ ਪੈਂਹਠ ਹਜ਼ਾਰ ਰੁਪਈਆ ਆ, ਪਰ ਆਪਾਂ ਹਾਂ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਆ,
ਹਾਂ, ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਹਾਂ ਨਾ ਵਛੀ ਦਵਾਂਗੇ, ਦੇਣ ਲੈਣ
ਦੀ ਦੇਣੀ ਆ, ਦੇਣੀ ਆ।
ਠੀਕ ਹੈ, ਹਾਂ ਨਾ ਪਚਵੰਜਾ ਦੀ ਕਰਤੀ ਆ
ਹੋਊਗਾ, ਜਿਹੜੀ ਗੱਲ ਆ।
ਹਾਂ, ਕਰ ਦਾਂਗੇ ਯਾਰ ਛੋੜ ਹੋਰ।
ਪਚਵੰਜਾ ਦੀ ਵਛੀ ਦਵਾਂਗੇ,
ਯਾਰ। ਚਲੋ ਢਿੰਗ ਬਾਈ ਕਹਿੰਦਾ
ਹਾਂ, ਚੁਰੰਜਾ ਦੀ
ਚੁਰੰਜਾ
ਚੁਰੰਜਾ ਹੀ ਦੇ ਦਾਂਗੇ।
ਆਹ ਕਾਲੇ ਤਿਲ ਵੀ ਹੈਗੇ ਹਰੀ ਬਾਈ, ਬੰਦਾ
ਵਧੀਆ।
ਵੇਖੋ ਵਛੀ,
ਠੀਕ ਆ,
ਕਹਿੰਦੇ ਵੀ ਤਿਲਾਂ ਵਾਲੀ ਕਹਿੰਦੇ, ਵੇਖੋ ਜਰਸੀ ਕਾਈ ਤਿਲਾਂ ਵਾਲੀ ਜੀ।
ਵੇਖੋ ਵੀਰ ਜੀ ਵਛੀ ਥੱਲੇ
ਠੀਕ ਹੈ।
ਹਾਂ,
ਤੇ ਕੁਆਲਿਟੀ ਪੂਰੀ ਸੀ ਬਾਈ, ਮੱਥੇ ਮੱਥੇ ਹੱਥ ਫੇਰ
ਪੰਡਾ ਹੈਗੀਆਂ,
ਨਾ ਨਾ, ਕੋਈ
ਦੋ ਵੀ
ਹੱਥ ਜਿੱਥੇ ਮਰਜੀ ਫੇਰੋ ਜੀ।
ਗੱਲ ਨਹੀਂ ਕਹਿਣ ਵਾਲੀ, ਕਰਮ
ਵੇਖੋ
ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਵਾਲੀ ਹੈਗੀ।
ਕਾਲੀ ਅੱਖ, ਵੇਖੋ ਕਿੱਡੀ ਕਿੱਡੀ ਮੋਟੀ
ਜਿੰਨੀ ਸਿਫਤ ਕਰ ਲਈ ਉਨੀ ਥੋੜੀ ਹੈ ਜੀ ਕਰਮ ਵਾਲੀ ਦੀ।
ਠੀਕ ਹੈ ਬਾਈ ਜੀ।
ਆ ਵੀ। ਚੁਰੰਜਾ ਹਜ਼ਾਰ ਦੇ ਦਾਂਗਾ ਨਾ।
ਚੁਰੰਜਾ ਹਜ਼ਾਰ ਦੀ ਹਾਂ ਨਾ ਬਾਈ ਵੱਛੀ ਦੇਣਗੇ, ਇੱਕ ਦੋ ਦਿਨ ਤਿਆਰ ਹੀ ਆ, ਪੂਰੀ ਤਿਆਰ
ਪਰ ਅੱਗੇ ਪਿੱਛੇ ਚੰਗੀ ਤਰ੍ਹਾਂ ਵਿਖਾ ਦੋ। ਤਿਆਰ ਬਿਲਕੁਲ, ਪਰ
ਆ ਵੀ ਇੱਕ ਦੋ ਦਿਨ ਲਊਗੀ ਗੇ।
ਤਿਆਰ ਬ ਤਿਆਰ ਖਲੋਤੀ।
ਥੱਬੇ ਲਾਏ ਵੱਛੀ ਨੇ ਆਲੇ ਦੁਆਲੇ।
ਬੜੀ ਵੱਛੀ ਹੈ,
ਠੀਕ ਹੈ ਬਾਈ, ਪੂਰੀ ਆਦੀ ਕਰਾਈ ਜੀ।
ਬੜੀ ਵੱਛੀ ਹੈ ਵੱਛੀ, ਪੋਥੀ ਪਾਥੀ ਬੜੀ, ਅੱਖ ਬੜੀ ਮੋਟੀ ਜੀ।
ਠੀਕ ਹੈ ਬਾਈ, ਸਹੀ ਗੱਲ ਬਾਈ, ਸਹੀ ਗੱਲ
ਗਾੜੀ ਵੀ ਜੀ ਬ੍ਰਾਂਡਰ ਆ ਗਿਆ ਤੂਫਾਨ, ਬ੍ਰਾਂਡਰ ਤੂਫਾਨ ਦਹਾਂ ਵੀਹਾਂ
ਬਾਕੀ ਵੀਰ ਆ ਗਈ ਮਹੀਂ ਬ੍ਰਾਂਡ ਵੱਡੀ ਮਹੀਂ ਮਨੀ।
ਆ।
ਇਹ ਨਾ
ਪਿੰਡਾਂ ਦਾ ਤਗੜਾ ਸਾਨ ਹੈ ਕੋ ਲਾਗੇ ਲਾਗੇ।
ਬਾਈ ਪਹਿਲਾਂ ਇਹ ਦੱਸੋ ਵੀ ਪੀਸ ਆਉਂਦਾ ਕਿੱਥੋਂ ਕੱਢ ਕੇ?
ਇਹ ਨਾ ਵੀਰ ਆਪਣੇ ਇਲਾਕੇ ਦੇ ਵਿੱਚ ਸੀਨੀਅਰ ਸਹਿੰਦੇ ਸਰਪੰਚ ਹੀ
ਠੀਕ ਹੈ,
ਇਹ ਦੋ ਕਿਲੋਮੀਟਰ ਹੈ ਭੰਗਵਾ ਪਿੰਡ,
ਤੇ ਭੰਗਵਾ ਭੰਗਵਾਂ ਦੇ ਆ।
ਹਾਂਜੀ,
ਭੰਗਵਾ ਵਾਲੇ ਸਰਪੰਚ ਸਾਹਿਬ ਕੋਲ ਮਹੀਂ ਲਈ ਆ।
ਠੀਕ ਜੀ,
ਤੇ ਹੁਣ ਜਿਹੜੇ ਜਿਹੜੇ ਭੰਗਵਾਂ ਸਰਪੰਚ ਸਾਹਿਬ ਨੂੰ ਜਾਂਦੇ ਆਲੇ ਦੁਆਲੇ, ਹੁਣ
ਹਾਂ, ਤੇ ਸਾਰੀ ਦੁਨੀਆ ਲਾਗੇ ਜਾ ਕੇ, ਪਹਿਲੀ ਗੱਲ ਤੇ ਸਾਰਾ ਮਜੀਠਾ ਜ਼ਿਲ੍ਹਾ ਹੀ ਜਾਣਦਾ ਆ
ਠੀਕ
ਹੁਣ
ਸਰਪੰਚ ਸਾਹਿਬ ਨੂੰ,
ਠੀਕ ਜੀ,
ਅੰਮ੍ਰਿਤਸਰ ਜ਼ਿਲ੍ਹਾ ਜਾਂਦਾ ਤੇ ਉਹਨਾਂ ਦੇ ਘਰੋਂ ਮੈਂ ਆਈ ਆ ਤੇ ਸਾਰਿਆਂ ਵੱਡੀ ਮਹੀਂ ਸੀ।
ਠੀਕ। ਮੰਨੇ ਸਰਪੰਚ।
ਆਂਦਾ ਵੀ ਜਿਹੜੀ ਮਰਜ਼ੀ ਮਹੀਂ ਤੁਸੀਂ ਨਹੀਂ ਸਟਾਮ ਤੇ ਲਿਖਣਾ, ਅਸੀਂ ਲਿਖ ਦਾਂਗੇ ਜੇ ਵੀਹ ਕਿਲੋ ਮਹੀਂ ਦੁੱਧ ਨਾ ਕੱਢੇ।
ਹਾਂ,
ਇਸ ਤਰ੍ਹਾਂ ਦੀ ਮਹੀਂ ਦਿਨ ਦਸ ਖੜਦੀ ਇਹਦੇ ਸੂਣ।
ਠੀਕ ਹੈ ਬਾਈ, ਵੱਡੀ ਝੋਟੀ ਬਾਈ ਕੋਲ ਆਈ ਆ।
ਸਾਰਾ ਮਜੀਠਾ ਹਲਕਾ ਵਿੱਚ ਹੀ ਜਾਣਦਾ।
ਤੇ ਕਿੰਨਵਾਂ ਸੂਆ ਬਾਈ ਜੀ?
ਇਹ ਤੀਜੇ ਸੂਏ ਕਾ ਸੁਣਾ ਜੇ, ਤੀਜੇ ਸੂਏ ਸੁਣਾ ਹਲਕਾ
ਤੀਜਾ ਸੂਆ, ਪੂਰੀ ਵਧੀਆ ਵੱਡੀ ਮੈਂ ਪਿੱਛੋਂ ਬਾਈ ਐਂ ਐਂ ਲੈ ਜਾਓ ਮੈਂ।
ਤੀਜੇ ਸੂਏ ਸੋਹਣੀ ਮੈਂ, ਪਰ ਵੀਰ ਜਦੋਂ ਮੈਂ ਸੜਕ ਤੇ ਜਾਂਦੀ ਆ ਨਾ ਉਹਨਾਂ ਦੇ ਬ- ਬੰਬੀ ਤੋਂ ਘਰ ਨੂੰ, ਪਰ ਮਹੀਂ ਖੁੱਲੀ ਜਾਂਦੀ ਆ, ਪਰ ਜਾਪਦੀ ਮੈਂ ਜਿਹੜੀ ਗੱਲ ਐ ਐਰਕਾਂ ਤੇ ਐਰਕਾ ਤੀਜਾ ਸੂਆ ਮਹੀਂ ਸੂਣੀ ਆ ਝੋਟੀ,
ਹਾਂਜੀ, ਖੁੱਲੀ ਜਾਂਦੀ। ਠੀਕ ਹੈ ਬਾਈ ਜੀ, ਸਹੀ ਗੱਲ ਬਾਈ, ਸਹੀ ਗੱਲ। ਪੂਰੀ ਤਗੜੀ ਮੈਂ ਆ, ਬੋਡੀ ਬੂਡੀ
ਪਰ ਵੀਹ ਕਿਲੋ ਦੁੱਧ ਮੈਂ ਕੰਡੇ ਤੇ ਚੜਾਉਂਦੀ ਐ ਬਿਲਕੁਲ।
ਪਿਓਰ ਮੋਲਾ ਵੀਰ ਜੀ, ਨਾੜਾਂ ਮਹੀਂ ਦੇ ਦਿਹੜੀ ਕੱਲੀ ਕੱਲੀ ਨਾੜ, ਇੰਨੀ ਬਰੀਕੀ ਪਤਲੀ ਮਹੀਂ ਆ, ਕਾਨੂੰ ਗਲਾ ਮਹੀਂ ਤੇ ਵੀਰ ਜੀ ਥੱਬਾ ਹੀ ਲਾਉਣਾ ਹੈ ਬਲੈਟਾਂ ਗਾਈ ਦੇ ਬਾਨਾਂ ਦੇ ਮੇਰੇ ਘੱਟੋ ਘੱਟ ਦਸ ਦਿਨ ਖੜਦੀ ਜੇ।
ਦੇਖੋ ਤੇ ਕੁਆਲਿਟੀ ਕਰੋ ਚੈੱਕ। ਠੀਕ ਹੈ ਬਾਈ ਜੀ, ਸਹੀ ਗੱਲ ਬਾਈ, ਸਹੀ ਗੱਲ। ਪੂਰੀ ਰਿਕਾਰਡ ਵਾਲੀ ਟਿੰਗ ਬਾਈ।
ਬੜੀ ਵੀਰ ਜੀ ਵੱਡੀ ਮਿਆਂ,
ਬਹੁਤ ਜ਼ਿਆਦਾ ਚੰਗੀ ਜਿਹਨੂੰ ਕਹਿੰਦੇ ਝੋਟੀ ਉਹ ਆ
ਬਹੁਤ ਝੋਟੀ ਆ ਵੀਰ ਜੀ।
ਠੀਕ ਹੈ ਬਾਈ,
ਵੀਹ ਬਾਈ ਵੀਹ ਬਾਈ ਲੀਟਰ ਬਣਾਉਂਦੀ ਆ। ਲਓ ਲਓ, ਕੋਈ ਗੱਲ ਵੀਹ ਬਾਈ ਕਿਲੋ ਬਣਾਉਂਦੀ ਵੀਰ ਜੀ।
ਪੂਰੀ ਨਾਮੀ। ਮੈਂ ਬਾਬਾ ਜੀ ਹੁਣਾਂ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ ਤੇ ਜਦੋਂ ਡੰਗਰ ਵੇਚਣ ਪਹਿਲਾ ਫੋਨ ਆਉਂਦਾ ਤੇ ਪਹਿਲੇ ਫੋਨ ਤੇ ਡੰਗਰ ਚੁੱਕ ਦਈਦਾ, ਉਹਨਾਂ ਨੂੰ ਪਤਾ ਜਿਹੜੇ ਬੰਦੇ ਨੇ ਮਾਲ ਲੈਣਾ ਸਾਦੇ ਹੀ ਉਹਨੂੰ।
ਠੀਕ ਹੈ ਜੀ, ਠੀਕ ਜੀ, ਸਹੀ ਗੱਲ ਬਾਈ, ਸਹੀ ਗੱਲ।
ਇਹ ਵੀ ਜੀ ਭੰਗਵਾਂ ਤੋਂ ਮੱਝ ਡੀਰੇ ਚ ਆਉਂਦੀ ਸੀ ਨਾ, ਤੇ ਰਾਹੀ ਲੰਘਦੇ ਹੁੰਦੇ ਤੇ ਖਲੋ ਖਲੋ ਵੇਂਹਦੇ ਹੁੰਦੇ ਸੀ ਵੀ ਮੱਝਾਂ ਕਿੰਨਾਂ ਦੀਆਂ ਵਾ।
ਹਾਂਜੀ,
ਫਿਰ ਪਤਾ ਲੱਗਦਾ ਵੀ ਸਾਹਿਬ ਦੀਆਂ, ਮਨ ਖੁਸ਼।
ਠੀਕ ਹੈ ਬਾਈ,
ਠੀਕ ਹੈ।
ਠੀਕ ਠੀਕ ਹੈ।
ਆਪਣੇ ਅਹ, ਪਿੰਡਾਂ 'ਚ ਵੀ ਡੰਗਰ ਹੈ ਨਹੀਂ ਕਿ ਇੱਕ ਉਹਨਾਂ ਦੇ।
ਤੇ ਕੁਆਲਿਟੀ ਵਾਲੀ ਝੋਟੀ ਲਾ ਲਓ, ਮੈਂ ਲਾ ਲਓ, ਪੂਰੀ ਤਗੜੀ ਪੀਸ ਅੱਜ ਬਾਈ ਨੇ ਆਂਦਾ ਆ।
ਬੜਾ ਸ਼ੌਂਕ ਆ ਉਹਨਾਂ ਨੂੰ ਕਿ।
ਤੇ ਇੱਕ ਗਿੱਠ ਪੂਛ ਚਿੱਟੀ
ਬਿਲਕੁਲ ਜਿਆਦੀ ਜ਼ਬਰ ਵੀਰ, ਚੱਡੇ ਦੀ ਕੁਆਲਿਟੀ ਕੁਆਲਿਟੀ ਮੈਂ ਦੀ ਵਿਖਾਲ ਦੇ, ਪਰ ਅੱਜ ਤੋਂ ਦਸਾਂ ਦਿਨਾਂ ਨੂੰ ਜਿਹੜਾ ਵੀਰ ਭਰਾ ਮਹੀਂ ਲੈ ਗਿਆ ਨਾ,
ਤੇ ਦੇਖੋ, ਤੇ ਇਹ ਦਸ ਦਿਨ ਪੂਰੇ ਖੜੂਗੀ ਤੇ ਜੋ ਦਸ ਦਿਨ।
ਦਸ ਦਿਨ ਖਾਣੇ ਵੀ ਇਹ ਤੇ ਕੁਛ ਨਹੀਂ ਆ, ਇਹ ਤਾਂ ਅੱਧੀ ਵੀ ਨਹੀਂ ਬਣੀ, ਇਹ ਤਾਂ ਅੱਧੀ ਵੀ ਨਹੀਂ ਬਣੀ ਮਹੀਂ।
ਸਹੀ ਗੱਲ ਬਾਈ, ਤੇ ਅਜੇ ਪੂਰੇ ਥੱਬੇ ਲਾਈ ਫਿਰਦੀ ਆ।
ਆਏ ਤਾਂ ਵੀ ਨਹੀਂ ਬਣੀ। ਮੈਂ ਜਿਹੜਾ ਵੀਰ ਭਰਾ ਲੈ ਗਿਆ, ਥੱਲੇ ਗਾਈਆਂ ਥੱਲੇ ਰੇਤ ਪੈਂਦੀ, ਪਰ ਇਹ ਮੈਂ ਥੱਲੇ ਪੈਣੀ ਆ।
ਇਹ ਤਾਂ ਲਾਏ ਲਾਏ ਪਈ ਚਾਲੂ ਹੋਈ ਆ, ਰੇਤ ਪਈ ਪੈਂਦੀ ਜੇ
ਸਹੀ ਗੱਲ। ਬੂਥੀ ਪਾ ਚੈੱਕ, ਕੁੰਡਾ ਸਿੰਘ ਵਧੀਆ, ਟੈਗ ਟੂਕ ਪਿਆ ਆ।
ਬੜੀ
ਆ ਪੈਰ ਮੈਂ ਦੀ ਵੀਰ ਵਿਖਾਲ ਦੇ ਵੇਖ ਕਿੱਡੀ
ਵੇਖੋ
ਸਹੀ ਗੱਲ,
ਜ਼ਿਆਦਾ।
ਬਈ ਇਹਨਾਂ ਕੋਲ ਸਾਰੀਆਂ ਮੈਂ ਜਿੰਨੀਆਂ ਮਈਆਂ ਹੈਗੀਆਂ ਆਹ।
ਸਹੀ ਗੱਲ। ਹਾਂ।
ਵੀ ਵੀ ਕੋਈ ਨਹੀਂ
ਠੀਕ ਹੈ ਬਾਈ ਜੀ।
ਜਿਹੜੀ ਜਿਹੜੀ ਮੈਂ ਤਿਆਰ ਹੋਣ ਦੀ ਆ, ਬੰਦੇ ਹੱਥੋਂ ਮਾਲ ਡਏ ਵੇਚਣ,
ਕਮੀ। ਉਹ ਕਹਿੰਦੇ ਆ ਹੁਣ ਡੰਗਰ ਗਾਂ
ਠੀਕ ਹੈ,
ਜਿਹੜੀ ਜਿਹੜੀ ਮੈਂ ਤਿਆਰ ਹੋਣ ਦੀ ਵੇਚੀ ਜਾਂਦੇ।
ਬੰਦੇ ਰਹਿੰਦੇ ਨਹੀਂ ਗਾਂ ਦਾ ਪਤਾ ਵੇਚਣਾ।
ਠੀਕ ਹੈ ਬਾਈ ਜੀ। ਤੇ ਕੀ ਮੁੱਲ ਬਾਈ ਜੀ ਇਹਦਾ?
ਇਹ ਵੀ ਜੇ ਫੋਨ ਤੇ ਹੋਣੀ ਜੇ
ਮੁੱਲ ਵੀਰ ਜੀ ਮੈਂ ਤੇ ਰੁਪਈਏ ਲਾਏ ਖੁੱਲੇ, ਜਿਹੜਾ ਕੋਈ ਵੀਰ ਭਰਾ ਆਖੂਗਾ ਮੈਂ ਫੋਨ ਕਰ ਲਿਆ।
ਹਾਂਜੀ, ਫੋਨ ਤੇ ਕਰ ਲਏ ਖੁੱਲੇ ਬਾਈ ਨੇ ਪੈਸੇ ਲਾ ਕੇ ਆਂਦੇ ਹੀ
ਫੋਨ ਹੀ ਹੋਣੀ।
ਕਿਉਂਕਿ ਫੋਨ ਤੇ ਵੀਰ ਗੱਲ ਇਹ ਆ ਵੀ ਜੇ ਬਾਈ ਚਾਂਸ ਨਹੀਂ ਮਹੀਂ ਵਿਕਦੀ ਤੇ ਫਿਰ ਇਹ ਤਿਆਰ ਹੋਇਆ ਮਹੀਂ ਵੇਚਾਂਗੇ।
ਆ ਤੇ ਵੱਡੀ ਝੋਟੀ ਹੈ। ਹਾਂ, ਫਿਰ ਤਿਆਰ ਹੈ ਵੇਚਾਂ, ਇਹ ਗੱਲ ਜਿਹੜੀ ਸਹੀ ਆ ਵੀ ਜਾਂ ਤਿਆਰ ਹੈ ਵੇਚਾਂਗੇ ਤੇ ਜੇ ਕੋਈ ਵੀਰ ਭਰਾ ਜੇ ਖਰੀਦ ਲਈ।
ਹਾਂ
ਕਿਉਂਕਿ ਵੀਰ ਜਿਹੜੀ ਵੱਡੀ ਮਹੀਂ ਹੁੰਦੀ ਹੈ ਨਾ, ਜਦੋਂ ਖੁੱਲੇ ਰੁਪਈਏ ਲਾ ਕੇ ਲਈਏ ਤੇ ਫਿਰ ਉਹ ਖੁੱਲਾ ਖਾਂਦੀ ਆ,
ਹਾਂ, ਸਹੀ ਗੱਲ।
ਅਰੇ ਦਸ ਦਿਨ ਸਾਹਮਣੇ ਬਣਿਆ ਨੂੰ ਵੀਰ ਜੀ,
ਤੇ ਫਿਰ ਜੇ ਉਹ ਖਰਚਾ ਖਾਂਦੀ ਆ ਨਾ ਤੇ
ਹਾਂ,
ਜੇ ਤੇ ਵਿਕ ਜੂਗੀ,
ਫਿਰ ਉਸ ਹਿਸਾਬ ਨਾਲ ਮਹੀਂ ਵੇਚ ਦਈਦੀ।
ਸਹੀ ਗੱਲ।
ਜੇ ਤੇ ਵਿਕ ਜੂਗੀ ਥੋੜਾ ਨਫਾ ਲੈ ਕੇ ਦੇ ਦਾਂਗੇ, ਤੇ ਜੇ ਸਾਹਮਣੇ ਪਊ ਦਸ ਦਿਨ ਦਾ ਫਿਰ ਦਸਾਂ ਦਾ ਖਰਚਾ ਪਾ ਦਾਂਗੇ।
ਹਾਂ
ਪਰਖ ਵਾਲੇ ਨੇ ਤੁਹਾਨੂੰ ਤੁਹਾਡੀ ਸੌਣ ਦੇਣੀ ਨਹੀਂ ਕਿਸੇ ਨੇ ਤੁਹਾਡੇ ਕੋਲ ਤੇ।
ਹਾਂ,
ਆ ਇਹ ਵੀ ਖਲੋਣ ਦੇਣੀ ਆ ਕਿਹੜੀ ਗੱਲ,
ਮੈਂ ਕਿਹਾ ਜਿਹਨੇ ਪਰਖ ਵਾਲਾ ਵੀਰ ਭਰਾ ਜਿਹੜਾ ਨਿਗਾਹ ਵਾਲਾ ਆ,
ਆਹੋ
ਉਹ ਨਹੀਂ ਖਲੋਂਦੇ ਨੇ।
ਉਹਨੇ ਚੱਕ ਫੱਟੇ ਦੇਣੇ ਇਹਦੇ।
ਆਹੋ ਨਹੀਂ ਵੀਰ,
ਹਾਂਜੀ ਹਾਂਜੀ ਹਾਂਜੀ
ਕਿਉਂ ਬਾਈ ਜੀ?
ਮਹੀਂ ਜ਼ਿਆਦਾ ਚੰਗੀ ਜਿਹਨੂੰ ਕਹਿੰਦੇ
ਤੇ ਵੱਡੀ ਮੈਂ ਪੂਰੀ ਬ੍ਰਾਂਡਰ ਫੀਸ ਤੇ ਤੋਰ ਦੋ ਬਾਈ ਇੱਕ ਨਾ ਫਿਰ ਐਂ
ਵਧੀਆ। ਲਓ ਲਓ
ਆ, ਮੇਲੇ ਲਾਉਣ ਵਾਲੀ ਮਹੀਂ ਆ, ਏਡੀ ਜ਼ਿਆਦਾ ਜ਼ਬਰ ਆ।
ਤੋਰ ਦੋ ਲੰਮੀ ਮਾੜੀ ਜੀ। ਠੀਕ ਹੈ ਬਾਈ।
ਤੇ ਮਾਲ ਵੀਰ ਜੀ ਕੋਈ ਨਹੀਂ, ਕੱਲ ਨੂੰ ਫੇਰ ਝੋਟੀਆਂ ਛੇ ਸੱਤ ਕੱਢਦੇ ਆ।
ਹਾਂਜੀ, ਐਂ ਤੋਰ ਦੋ, ਐਂ ਸਿੱਧੀ ਤੋਰ ਦੋ ਕੰਧ ਵੱਲ।
ਜ਼ਿਆਦਾ ਵੀਰ ਚੰਗੀ, ਜਿਹਨੂੰ ਜ਼ਿਆਦਾ ਬ੍ਰਾਂਡ ਮਹੀਂ ਕਹਿੰਦੇ ਨਾ, ਉਹ ਆ ਅਸਲ ਚੀਜ਼।
ਸਹੀ ਗੱਲ।
ਪੈਸੇ ਲੱਗ ਕੇ ਵੀ ਨਹੀਂ ਇਹੋ ਜਿਹਾ ਜਾਨਵਰ ਆਉਂਦਾ।
ਲਿਆ ਬਾਈ ਜੀ, ਪੂਰੀ ਤਗੜੀ ਰਾਜੀ ਗੁੰਦੀ।
ਹਾਥੀ ਦਾ ਬੱਚਾ ਆ ਕੇ ਵੀਰ ਮਹੀਂ ਕਾਦੀ
ਠੀਕ ਹੈ ਬਾਈ ਜੀ, ਪੂਰੀ ਬ੍ਰਾਂਡ ਹੈ ਤੇ ਮੁੱਲ ਇਹਦਾ ਫੋਨ ਤੇ ਹੋਊਗਾ ਤੇ ਬਾਈ ਕਹਿੰਦਾ ਮੁੱਲ ਤਗੜੀ ਬ੍ਰਾਂਡ ਆ।
ਏਡੀ ਜ਼ਿਆਦਾ ਜ਼ਬਰ ਹੈ। ਫੋਨ ਤੇ ਜਿਹੜੇ ਵੀਰ ਭਰਾ ਨੇ ਮੈਂ ਲੈਣੀ ਫੋਨ ਕਰ ਲੈ,
ਕੋਈ ਨੀ ਫੋਨ ਕਰਨ ਵੀਰ ਜ਼ਰੂਰ।
ਠੀਕ ਜੀ, ਵੇਖੋ ਸਭ ਆਲੇ ਦੁਆਲੇ ਵਿਖਾਤੀ ਆ ਵੱਡੀ ਝੋਟੀ।
ਜਿਹੜੇ ਵੀਰ ਨੇ ਮਹੀਂ ਲੈਣੀ ਆ ਫੋਨ ਕਰਨ, ਪਰ ਜਿਹੜਾ ਝੋਟੀ ਲੈ ਗਿਆ ਨਾ
ਠੀਕ ਹੈ ਬਾਈ,
ਹਾਂ ਵੀਰ
ਝੰਡੇ ਕੱਢ ਦੂ।
ਸਹੀ ਗੱਲ, ਸਹੀ ਗੱਲ।
ਜੀ ਫੋਨ ਕਰਨ ਚੰਗਾ, ਜ਼ਰੂਰ ਫੋਨ ਕਰਨ।
ਠੀਕ ਹੈ,
ਬਾਕੀ ਆ ਗਈ ਵੀਰ ਝੋਟੀ ਸੂਈ ਆ,
ਠੀਕ ਜੀ।
ਦੂਜਾ ਸੂਆ
ਦੂਜਾ ਸੂਆ ਝੋਟੀ ਸੂਈ ਆ। ਚੱਡੇ ਦੀ ਕੁਆਲਿਟੀ ਦਿਖਾ ਦੋ, ਦਸ ਕਿਲੋ ਦੁੱਧ ਆ, ਮਗਰ ਕੱਟਾ,
ਹਾਂਜੀ, ਮਗਰ ਕਟਾ ਜਾ ਆ ਬੱਚਾ, ਕਟੀ ਕਟਾ
ਮਗਰ ਕੱਟੀ ਆ,
ਲਓ ਵੀਰ ਜੀ ਖਾਓ,
ਕਟਾ ਜੇ
ਕਟਾ ਜੀ।
ਆ ਵੀਰ ਜੀ ਖਾਓ।
ਮਗਰ ਕਟਾ ਜੇ, ਦਸ ਕਿਲੋ ਦੁੱਧ ਆ।
ਠੀਕ, ਦਾਖਲ ਦੁੱਧ ਲੈ ਜਾਓ ਬਾਈ ਜੀ।
ਦੁੱਧ ਹੋਊ ਗਿਆਰਾਂ ਬਾਰਾਂ, ਦਸ ਕਿਲੋ ਜਿਹੜਾ ਮਜ਼ੇ ਵਾਲਾ ਦੁੱਧ ਹੈ ਚਵਾਵਾਂ।
ਠੀਕ ਹੈ ਬਾਈ ਜੀ,
ਹਾਂਜੀ,
ਦੂਜਾ ਸੂਆ ਵੀਰ ਜੀ ਦਸ ਕਿਲੋ ਦੁੱਧ
ਦੂਜਾ ਸੂਆ ਪੂਰੀ ਵਧੀਆ ਝੋਟੀ ਕੁਆਲਿਟੀ ਵਾਲੀ।
ਲੈ ਜਾਓ ਬਾਈ ਜੀ, ਲੈ ਜਾਓ।
ਥਣ ਥੁਣ ਵੀਰ ਬੜਾ ਲੱਗਾ ਝੋਟੀ ਨੂੰ ਜ਼ਿਆਦਾ ਚੰਗਾ,
ਇਹ ਚੁਆ ਬੜਾ ਲਗਾ ਜੇ,
ਠੀਕ ਹੈ ਜੀ,
ਚਵਾ ਬੜਾ ਲੱਗਾ, ਥਣ ਚੰਗਾ ਲੱਗਾ ਝੋਟੀ।
ਭਾਵੇਂ ਨਿਆਣਾ ਚੋਲੇ ਸਿਆਣਾ ਚੋਲੇ, ਕੋਈ ਗੱਲ ਨਹੀਂ।
ਕਹਿਣ ਵਾਲਾ ਨਹੀਂ ਵੀਰ, ਚੋਣ ਵਾਲਾ ਦਸ ਕਿਲੋ ਕੰਡੇ ਵਾਲਾ ਦੁੱਧ ਹੈ ਝੋਟੀ ਕੋ।
ਠੀਕ ਹੈ ਬਾਈ ਜੀ।
ਤੇ ਮੁੱਲ ਦੇਣ ਲੈਣ ਦਾ ਮੁੱਲ ਕਰਾਂਗੇ ਜਿਹੜਾ ਦੇਣ ਲੈਣ ਹੋਊ।
ਤੇ ਕੀ ਮੁੱਲ ਬਾਈ ਜੀ? ਤੇ ਚੱਡੇ ਦੀ ਕੁਆਲਿਟੀ ਕਰੋ ਚੈੱਕ, ਥਣਾਂ ਦੀ ਕੁਆਲਿਟੀ ਕਰੋ ਚੈੱਕ, ਪੂਰਾ ਥਣ ਵਧੀਆ ਲੱਗਾ।
ਮੁੱਲ ਵੀਰ ਕਰੀਏ ਜੋ ਮਰਜੀ ਸਤੱਤਰ ਪਝੱਤਰ, ਹਾਂ ਤੇ ਨਾ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਸੱਤਰ ਦੀ?
ਹਜ਼ਾਰ
ਹਾਂਜੀ,
ਹਜ਼ਾਰ ਹੀ ਛੱਡਾਂਗੇ ਵੀਰ ਜੀ,
ਹਜ਼ਾਰ
ਯਾਰ ਇੱਕ ਘੱਟ ਸੱਤਰ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਬਸ ਹਜ਼ਾਰ ਹੀ।
ਤੇ ਵਧੀਆ ਝੋਟੀ ਆ, ਸੋਹਣੀ ਸੁਨੱਖੀ, ਤੇ ਦਸ ਦਿਨ ਦੀ ਲਾ ਲਓ, ਪੰਦਰਾਂ ਦਿਨ ਦੀ ਲਾ ਲਓ ਸੂਈ ਆ, ਤੇ ਵਧੀਆ ਝੋਟੀ ਦੁੱਧ ਦੇ।
ਗੁੰਜਾਇਸ਼ ਇੰਨੀ ਵੀਰ ਜੀ। ਹਾਂ, ਹਾਂਜੀ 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 ਹਾਂਜੀ।
ਠੀਕ ਆ ਬਾਈ ਜੀ, ਇਹ ਘੱਟ ਸੱਤਰ ਹਜ਼ਾਰ ਦੀ,
ਦੋ ਤੇ ਚੜੀ ਝੋਟੀ ਬਹੁਤ ਜ਼ਿਆਦਾ ਚੰਗੀ, ਹਜ਼ਾਰ ਘੱਟ ਸੱਤਰ ਦੀ ਝੋਟੀ ਦੇਵਾਂਗੇ। ਪਰ
ਦੂਜਾ ਸੂਆ ਵਿੱਚ ਝੋਟੀ ਜੇ।
ਇੱਕ ਘੱਟ ਸੱਤਰ। ਠੀਕ, ਦੂਜਾ ਠੀਕ ਹੈ ਬਾਈ ਜੀ, ਠੀਕ।
ਦੂਜਾ ਸੂਆ ਝੋਟੀ ਹੈ ਜ਼ਿਆਦਾ ਚੰਗੀ ਕੁਆਲਿਟੀ ਵਾਲੀ। ਹਾਂਜੀ,
ਤੇ ਤਿੰਨ ਹੀ ਪਸ਼ੂ ਬਾਈ ਕੋਲ ਬਹੁਤ ਸੋਹਣੇ ਵਧੀਆ।
ਹਾਂਜੀ ਹਾਂਜੀ। ਵੱਡੇ brand
like and comment share ਦੱਬ ਕੇ ਕਰੋ। ਤੇ ਜਰਸੀ ਵੇਖ ਲਓ, ਵਸ਼ੀ ਇੱਕ ਨਾਲ ਦਰਸ਼ਨ ਕਰ ਲਓ ਫਿਰ ਪੂਰੀ ਟੌਪ ਦੀ, ਤੇ ਝੋਟੀ ਵੱਡੀ ਦੇ ਦਰਸ਼ਨ ਕਰੋ।
ਬ੍ਰਾਂਡਰ ਪੀਸ ਵਿੱਚ ਵੱਡੇ ਵੱਡੇ
ਜ਼ਿਆਦਾ ਚੰਗੇ ਵੀਰ ਜਾਨਵਰ ਵੱਡੇ ਆ।
ਔਰ ਬ੍ਰਾਂਡ
ਵੱਡੇ ਵੱਡੇ ਕਾਲੇ ਬੰਬ ਕੇ।
ਕਾਲੇ ਬੰਬ ਸ਼ਾਹ ਆਂਦੇ ਅੱਜ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ।
ਆ ਵੇਲਾ ਵੀਰ ਜੀ, ਮਹੀਂ ਦੇ ਸਰੀਰ ਚ ਨਾੜਾ ਦਿਖਾਂ ਦੀ ਨਹੀਂ ਪਤਲੀ ਮਹੀਂ ਆ, ਨਾੜਾ ਦਿਖਾਂ ਡਿਆ ਮਹੀਂ ਦੀਆਂ, ਵੇਲਾ ਨਾੜਾ ਦਿਖਾਂ ਡਿਆ ਮਹੀਂ ਦੀਆਂ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਹਾਂ, ਸਹੀ ਗੱਲ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ
ਪਿਆਰ ਦਿਆ ਕਰੋ ਪਿਆਰ।
ਹਾਂਜੀ,
ਤੇ ਜਾਨਵਰ ਆਪਣੇ ਕੋਲ ਟੌਪ ਤੋਂ ਟੌਪ ਦੇ ਹੁਣ ਆਉਣਗੇ ਫੇਰ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ। ਜਾਨਵਰ ਵੀਰ ਜੀ ਆਉਂਦੇ ਆ, ਫਿਰ ਜਿਹੜੇ ਵੀਰ ਭਰਾ ਘਰ ਆਉਂਦੇ ਆ ਫਿਰ
ਹਾਂਜੀ,
ਕਿਹੜੇ ਵੀਰ ਜੀ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਦਾ, ਵੀਰ
ਨਾ ਨਹੀਂ ਹੁੰਦੀ ਆ ਗੱਲ।
ਸਹੀ ਗੱਲ, ਸਹੀ।
ਉੱਧਰ ਵੀ ਆਉਂਦੇ ਫੇਰ ਇੱਕ ਦੋ ਦੋ ਲੈ ਜਾਂਦੇ ਆ।
ਹਾਂਜੀ ਹਾਂਜੀ।
ਕੱਲ ਤਾਂ ਦੱਸਿਆ ਮਾਣੇ ਵੀਰ ਨੇ, ਕੱਲ ਚਾਰ ਪੰਜ ਝੋਟੀਆਂ ਸੀ, ਦੋ ਪਟਿਆਲੇ ਚਲ ਗਈਆਂ, ਦੋ ਇੱਧਰ ਚਲ ਗਈਆਂ ਅੰਬਾਲੇ ਵੱਲ, ਵੇਚ ਕੇ ਚਲ ਗਏ ਡੰਗਰ ਕੱਲ।
ਠੀਕ ਠੀਕ ਜੀ। ਹਾਂਜੀ ਹਾਂਜੀ, ਸ ਸਹੀ ਗੱਲ।
ਵਿਕ ਜਾਂਦੀਆਂ ਆ ਗੱਲ ਆ।
ਠੀਕ ਜੀ।
ਇੱਕ ਵੀ ਜੀ ਹੋਰ ਗੱਲ ਆ ਵੀ ਕੰਮ ਸਾਫ ਸੁਥਰਾ ਕਰੋ, ਹੋ ਸਕਦਾ ਕਿਸੇ ਬੰਦੇ ਵਾਸਤੇ ਵੀ ਅੱਜ ਦੀ ਰਾਤ ਅਖੀਰਲੀ ਰਾਤ ਸਾਡੇ ਵਾਸਤੇ ਵੀ ਹੋ ਸਕਦੀ ਆ।
ਹਾਂਜੀ ਹਾਂਜੀ। ਹਾਂ ਹਾਂ, ਸਹੀ ਗੱਲ, ਸਹੀ।
ਯਾਦਾਂ ਬਣੀਆਂ ਰਹਿਣ, ਭੈਣ ਭਰਾ ਯਾਦ ਕਰਨ ਵੀ ਠੀਕ ਆ, ਕੋਈ ਕੰਮ ਕਿਸੇ ਨੇ ਕੀਤਾ ਸੀ।
ਹਾਂ, ਸਹੀ ਸਹੀ ਗੱਲ ਬਾਬਾ ਜੀ, ਸਹੀ ਗੱਲ।
ਠੀਕ ਨਾ ਗੱਲ? ਇੱਥੇ ਪਤਾ ਨਹੀਂ ਕਿਹੜੇ ਵੇਲੇ ਆਵਾਜ਼ ਪੈ ਜਾਣੀ।
ਹਾਂ, ਸਹੀ ਗੱਲ। ਚਲੋ ਬਾਈ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ।
ਬਾਕੀ ਵੀਰ ਜੀ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਐਡਰੈਸ ਠੀਕ ਹੈ ਬਾਈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।